ਯਸਨੂਰ ਗਰੇਵਾਲ ਹੈ। ਇਹਨਾਂ ਭਰਾਵਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਰਹਿੰਦੇ ਪਲੇਅਰ ਹੈ ਸ਼ਾਹਕੋਟ ਕਲੱਬ ਦੇ, ਇਹ ਜਲਦੀ ਆ ਜਾਣਾ। ਸੰਦੀਪ ਲੁੱਦਰ ਜੀ, ਸਾਰੀ ਜਦੋਂ ਕਲੱਬ ਤੁਹਾਡੀ ਆ ਗਈ ਤੇ ਯਾਰਜ ਗਿੱਲ ਵੀ ਭਰਾ ਸਾਡਾ ਆ ਗਿਆ ਹੈ। ਖੌਰੇ ਕਰ ਦਾਣਾ ਪਾਣੀ ਮੁੱਕ ਜਾਣਾ ਯਾਰ ਮਲੰਗਾਂ ਦਾ। ਔਰ ਜਦੋਂ ਪੂਰੀ ਟੀਮ ਆ ਗਈ, ਨਵੀਂ ਪਾਲੀ ਆਪਣੇ ਬਾਜਵਾ ਸਾਹਿਬ ਵੀ ਆ ਜਾਣਾ। ਇੰਦਰਪਾਲ ਬਾਜਵਾ ਜੀ, ਕੋਚ ਸਾਹਿਬ ਜੀ ਆਇਓ ਮਾੜਾ ਜਿਹਾ, ਤੇ ਨਾਲ ਆਪਣੇ ਸਾਰੇ ਜਿਹੜੇ ਐ ਇਹ ਖਿਡਾਰੀ ਵੀ ਲੈ ਆਓ। ਇਹ ਵੱਡਾ ਸਨਮਾਨ ਹੈ, ਅਮਰੀਕ ਤੱਕ ਮਾਈਕ ਪਹੁੰਚਦਾ ਕਰ ਦਿਓ, ਬੜੀ ਮਿਹਰਬਾਨੀ ਹੋਗੀ। ਮੈਂ ਬੇਨਤੀ ਕਰਦਾ ਇੱਕ ਕਾਰਡਲੈਸ ਮਾਈਕ ਅਮਰੀਕ ਤੱਕ ਪਹੁੰਚਦਾ ਕਰ ਦਿਓ, ਬੜੀ ਮਿਹਰਬਾਨੀ ਹੈ। ਪਾਲੀ ਛੰਨਾ ਸਾਡੀ ਖੇਡ ਕੌਡੀ ਦਾ ਹੈ ਵੱਡਾ ਸਟਾਰ ਹੈ, ਜਿਹਨੇ ਬਾਹਲੀ ਮਿਹਨਤ ਕੀਤੀ ਹੈ, ਜਿਹਨੇ ਗਰੀਬੀ ਵੀ ਬੜੀ ਹੰਢਾਈ ਹੈ, ਜਿਹਨੇ ਧੱਕੇ ਮਾਰ ਮਾਰ ਕੇ ਗਰੀਬੀ ਜਿਹੜੀ ਹੈ ਉਹ ਘਰੋਂ ਕੱਢੀ ਹੈ, ਜਿਹਨੇ ਬਜਰੀ ਕੌਡੀ ਤੋਂ ਲੈ ਕੇ ਆਦੇ ਟਾਈਮ ਐਨ ਸਿਰਾ ਲਾਇਆ ਹੋਇਆ ਹੈ। ਤੇ ਮੁੰਡੇ ਦੇ ਕਹਿੰਦੇ ਚਰਚੇ ਜਿਹੜੇ ਹੈ ਅਮਰੀਕਾ ਤੱਕ ਹੁੰਦੇ ਹੈ। ਕਦੀ ਪਾਲੀ ਛੰਨਾ ਜਦੋਂ ਇੰਡੀਆ ਹੈ ਸ਼ੁਰੂਆਤੀ ਮੈਚ ਖੇਡਿਆ ਹੈ, ਤੇ ਮੈਂ ਇਹ ਗੱਲ ਕਹਿਣਾ ਮਾਣ ਮਹਿਸੂਸ ਕਰਦਾ ਹਾਂ ਵੀ ਉਹਨਾਂ ਮੈਚਾਂ ਦੀ ਵੀ ਮੈਂ ਜਿਹੜੀ ਹੈ ਕਮੈਂਟਰੀ ਨਿਭਾਉਂਦਾ ਰਿਹਾ। ਇਹਦਾ ਸਟਰਗਲ ਟਾਈਮ, ਇਹਦੀ ਮਿਹਨਤ, ਇਹਦੀ ਨੌਜਵਾਨ ਦੀ ਗਰੀਬੀ ਮੈਂ ਅੱਖੀਂ ਤੱਕੀ ਹੈ। ਇਹਨੇ ਗਰੀਬੀ ਜਿਹੜੀ ਹੈ ਧੱਕੇ ਮਾਰ ਮਾਰ ਕੇ ਘਰੋਂ ਕੱਢੀ ਹੈ। ਅੱਜ ਵੱਡਾ ਸਨਮਾਨ ਹੈ, ਤਾੜੀਆਂ ਲਾ ਦਿਓ ਜ਼ੋਰਦਾਰ। ਅੱਜ ਸਰਦਾਰ ਨਰੰਗ ਸਿੰਘ ਜੀ ਸਾਡੇ ਬਾਪੂ ਜੀ ਆਏ ਹੈ, ਪਾਲੀ ਛੰਨਾ ਦੇ ਫਾਦਰ ਸਾਹਿਬ ਮਾਨੇ ਸਨਮਾਨੇ ਜਾਣਗੇ ਟਰੈਕਟਰ ਦੇ ਨਾਲ।
ਹੈਲੋ, ਅੱਜ ਸਨਮਾਨ ਸਾਡੇ ਬਾਪੂ ਜੀਆਂ ਦਾ ਕੀਤਾ ਜਾਣਾ ਹੈ। ਸਰਦਾਰ ਨਰੰਗ ਸਿੰਘ ਜੀ ਬਹੁਤ ਵੱਡੀ ਸ਼ਖਸੀਅਤ ਹੈ ਤੇ ਜਿੰਨਾ ਪ੍ਰਬੰਧਕਾਂ ਨੇ ਸਨਮਾਨ ਕਰਨਾ ਹੈ ਉਹਨਾਂ ਦੀ ਸੋਚ ਨੂੰ ਵੀ ਸਲਾਮ ਹੈ, ਕਿਉਂਕਿ ਪਾਲੀ ਤੇ ਸਾਡਾ ਵੀਰ ਹੈਗਾ ਹੀ ਹੈਗਾ ਹੈ ਤੇ ਵੱਡਾ ਸਨਮਾਨ ਮਿਲਿਆ ਹੈ। ਹੁਣ ਨੇੜੇ ਚੱਲ ਜਾ ਨੌਜਵਾਨ, ਨਾਲੇ ਉਹਨਾਂ ਦਾ ਜ਼ਿਕਰ ਕਰਦੇ ਉਹ ਕੌਣ ਕੌਣ ਸਪਾਂਸਰ ਨੇ।
ਮੈਂ ਇੱਕ ਬੇਨਤੀ ਕਰਦਾ ਭਰਾ ਜੀ, ਪਹਿਲੇ ਸਨਮਾਨ ਆ ਇੱਥੇ ਘੇਰਾ ਥੋੜਾ ਜਿਹਾ ਖੁੱਲਾ ਕਰ ਲਈਏ, ਨਾਲੇ ਤੇ ਟਰੈਕਟਰ ਦੱਸੂਗਾ, ਨਾਲੇ ਤੇ ਬਾਪੂ ਜੀ ਦੱਸਣਗੇ ਵੀ ਪਾਲੀ ਛੰਨਾ ਦੇ ਫਾਦਰ ਸਾਹਿਬ ਸਰਦਾਰ ਨਰੰਗ ਸਿੰਘ ਜੀ ਆਏ ਐ। ਲੈ ਵੀ ਮਾਦਰੀ ਵਾਲਿਆ ਵੇਖ ਲੈ, ਤੇਰੇ ਯਾਰ ਦਾ ਸਨਮਾਨ ਜਿਹੜਾ ਹੈ ਤੇਰੇ ਕੌਡੀ ਕੌਡੀ ਉੱਤੇ ਟਰੈਕਟਰ ਦੇ ਨਾਲ ਹੋਣ ਜਾ ਰਿਹਾ ਹੈ। ਮੋਹਨ ਸਿੰਘ ਅਮਰੀਕਾ ਹੈ, ਕੇਵੀ ਸੇਖੋਂ ਅਮਰੀਕਾ ਹੈ, ਗੁਰਪ੍ਰੀਤ ਮਾਦਰੀ ਹੈ ਔਰ ਮਨਿੰਦਰ ਅਮਰੀਕਾ ਹੈ ਤੇ ਨਾਲ ਵਿੱਕੀ ਅਮਰੀਕਾ ਹੈ ਤੇ ਨਾਲ ਨਿਸ਼ਾਨ ਅਮਰੀਕਾ ਹੈ ਤੇ ਨਾਲ ਜਸਵੀਰ ਅਮਰੀਕਾ ਹੈ। ਇਹਨਾਂ ਦੇ ਵੱਲੋਂ ਛੰਨਾ ਵਾਲੇ ਪਾਲੀ ਦੇ ਫਾਦਰ ਸਾਹਿਬ ਸਰਦਾਰ ਨਰੰਗ ਸਿੰਘ ਨੂੰ ਅੱਠ ਸੌ ਪਚਵੰਜਾ ਟਰੈਕਟਰ ਦੇ ਨਾਲ ਮਾਨਿਆ ਸਨਮਾਨਿਆ ਜਾ ਰਿਹਾ ਹੈ। ਨਾਲ ਕੌਡੀ ਦੇ ਵੱਡੇ ਵੱਡੇ ਸਟਾਰ ਹੈ, ਇੰਦਰਪਾਲ ਬਾਜਵਾ ਜੀ ਹੈ, ਸ਼ਾਹਕੋਟ ਦੀ ਸਮੁੱਚੀ ਖੇਡ ਕਲੱਬ ਹੈ, ਸੰਦੀਪ ਲੁੱਧਰ ਹੈ, ਸਾਹੋਕੇ ਦਾ ਰਵੀ ਹੈ ਔਰ ਵੱਡੇ ਵੱਡੇ ਸਟਾਰ ਜਿੰਨੇ ਵੀ ਸ਼ਾਹਕੋਟ ਲਈ ਖੇਡਦੇ ਔਰ ਵੱਡੇ ਵੱਡੇ ਸਟਾਰ ਜਿੰਨੇ ਵੀ ਸ਼ਾਹਕੋਟ ਲਈ ਖੇਡਦੇ, ਸਾਰੇ ਮੈਦਾਨ ਦੇ ਵਿੱਚ ਹੈ। ਲੈ ਵੀ ਮਿਕਿਆ, ਵੱਡਾ ਸਨਮਾਨ ਹੈ ਤੇ ਤੇਰੇ ਬੋਲ ਪਾਲੀ ਛੰਨਾ ਲਈ ਹੋਣਗੇ।
ਵੱਡੇ ਮੱਲ ਦਾ ਵੱਡਾ ਸਨਮਾਨ ਹੈ। ਪਾਲੀ ਨੇ ਮੈਨੂੰ ਜਦੋਂ ਇੱਕ ਦਿਨ ਮਿਲੇ, ਕਹਿੰਦਾ ਅਮਰੀਕ ਇੱਕੀ ਨੂੰ ਆਉਣਾ, ਆਪਣੇ ਭਰਾਵਾਂ ਦਾ ਮੇਲਾ ਹੈ। ਮੈਂ ਕਿ ਭਰਾਵਾਂ ਦਾ ਮੇਲਾ ਲਲਤੋਂ ਵਾਲੇ ਦੀ ਗਰਾਰੀ ਹੁੰਦੀ ਹੈ, ਪਤਾ ਨਹੀਂ ਉਹਨੇ ਇੱਕੀ ਨੂੰ ਮੈਨੂੰ ਕਿੱਥੇ ਲਿਜਾ ਕੇ ਸਿੱਟਣਾ ਹੈ। ਤੇ ਮੈਂ ਬਿੱਲੇ ਦਾ ਵੀ ਧੰਨਵਾਦ ਕਰਦਾ। ਪਾਲੀ ਨੇ ਇੱਕ ਗੱਲ ਆਖੀ ਵੀ ਆਪਣਾ ਉਹ ਸਨਮਾਨ ਹੈ। ਪਾਲੀ ਬਹੁਤ ਡਾਊਨ ਟੂ ਅਰਥ ਹੈ। ਇਹ ਨੌਜਵਾਨ ਨੇ ਵਜਨੀ Kabaddi ਤੋਂ ਕਹਿੰਦੇ ਸਟਾਰਟ ਕੀਤੀ ਹੈ। ਇੱਕ ਹੋਰ ਮੈਨੂੰ ਬਹੁਤ ਡਾਊਨ ਟੂ ਅਰਥ ਹੈ। ਇਹ ਨੌਜਵਾਨ ਨੇ ਵਜਨੀ Kabaddi ਤੋਂ ਕਹਿੰਦੇ ਸਟਾਰਟ ਕੀਤੀ ਹੈ। ਇੱਕ ਹੋਰ ਮੈਨੂੰ ਮਾਣ ਨਾਲ ਕਹਿਣਾ ਪੈ ਰਿਹਾ ਹੈ ਵੀ ਸੁਲਤਾਨ ਬਹੁਤ ਲੰਮਾ ਟਾਈਮ ਉਹ ਪਾਲੀ ਦੇ ਪਿੰਡ ਵੱਲੋਂ ਖੇਡਿਆ, ਉਹ ਪਾਲੀ ਦੀ ਟੀਮ ਵੱਲੋਂ ਖੇਡਿਆ, ਕਿਉਂਕਿ ਵਜਨੀ Kabaddi ਦੇ ਵਿੱਚ ਵੀ ਗੱਲ ਚੱਲੀ ਹੈ। ਤੇ ਅੱਜ ਕਹਿੰਦੇ ਪਾਲੀ ਦੇ ਬਾਪੂ ਜੀ ਦਾ ਸਨਮਾਨ, ਸਰਦਾਰ ਨਰੰਗ ਸਿੰਘ ਜੀ ਦਾ ਸਨਮਾਨ ਵੱਡੇ ਟਰੈਕਟਰ ਦੇ ਨਾਲ ਕੀਤਾ ਜਾ ਰਿਹਾ ਹੈ। ਜਦੋਂ ਬਾਪੂ ਨਾਲ ਹੋਵੇ ਤੇ ਜੱਗ ਜਿੱਤਿਆ ਜਿੱਤਿਆ ਲੱਗਦਾ, ਜਦੋਂ ਬਾਪੂ ਨਾਲ ਹੋਵੇ ਤੇ ਜੱਗ
ਜੱਗ ਜਿੱਤਿਆ ਜਿੱਤਿਆ ਲੱਗਦਾ, ਜਦੋਂ ਬਾਪੂ ਨਾਲ ਹੋਵੇ ਜੱਗ ਜਿੱਤਿਆ ਜਿੱਤਿਆ ਲੱਗਦਾ ਹੈ। ਲੈ ਵੀ ਅਮਰੀਕਾ, ਇੱਕ ਗੱਲ ਆਪਾਂ ਹਮੇਸ਼ਾ ਕਹਿੰਦੇ ਹੁੰਨੇ ਆ, ਜਿਹੜੀ ਗੱਲ ਅੱਜ ਪਾਲੀ ਛੰਨਾ ਤੇ ਪੂਰੀ ਪੂਰੀ ਢੁਕਦੀ ਹੈ। ਇਹਨੇ ਧੱਕੇ ਮਾਰ ਮਾਰ ਕੇ ਗਰੀਬੀ ਘਰੋਂ ਕੱਢੀ ਹੈ ਔਰ ਤਾਂ ਹੀ ਤੇ ਹੁਣ ਦੀ ਚਿੰਤਾ ਨਹੀਂ, ਰਾਤ ਹੀ ਲੰਘਣੀ ਹੈ ਤੇ ਦਿਨ ਤਾਂ ਨਹੀਂ, ਸੋਚ ਸਕੇਲੋਂ ਵੱਡੀ ਹੈ,
ਬਾਕੀ ਗੱਲ ਰੱਬ ਤੇ ਛੱਡੀ ਹੈ। ਅੱਜ ਮੁਬਾਰਕਬਾਦ ਹੈ ਪਾਲੀ ਛੰਨਾ ਵਾਲੇ ਨੂੰ, ਅੱਜ ਬਾਪੂ ਜੀ ਦਾ ਸਨਮਾਨ ਹੋਇਆ ਹੈ। ਕਿੰਨਾ ਸੋਹਣਾ ਸਮਾਂ ਯਾਰ, ਕਿੰਨਾ ਸੋਹਣਾ ਟਾਈਮ ਹੈ, ਕਿੰਨਾ ਸੋਹਣਾ ਵਕਤ ਹੈ। ਤਾਂ ਹੀ ਤੇ ਇੱਕ ਦਿਨ ਮੈਂ ਅਚਨਚੇਤ ਕਹਿ ਦਿੱਤਾ ਕਿ ਆਹ ਤਸਵੀਰਾਂ, ਆਹ ਸਮਾਂ, ਆਹ ਵਕਤ, ਆਹ ਜਿਹੜੇ ਪਲ ਹੈ, ਇਹ ਜਿੰਦ ਵੇਚ ਕੇ ਵੀ ਨਹੀਂ ਮਿਲ ਸਕਦੇ। ਹਰ ਇੱਕ ਦੇ ਚਿਹਰੇ ਤੇ ਹਾਸੇ ਹੈ। ਕਿਸੇ ਨੇ ਕਿਸੇ ਨੂੰ ਪੁੱਛਿਆ ਵੀ ਤੂੰ ਤਾਕਤਵਰ ਕਦੋਂ ਸਮਝਦਾ ਆਪਦੇ ਆਪ ਨੂੰ? ਉਹਨੇ ਇੱਕ ਹੀ ਗੱਲ ਆਖੀ ਕਿ ਜਦੋਂ ਬਾਪੂ ਦਾ ਹੱਥ ਮੇਰੇ ਮੋਢੇ ਤੇ ਹੁੰਦਾ ਨਾ, ਤੇ ਮੈਨੂੰ ਲੱਗਦਾ ਦੁਨੀਆ ਦੇ ਵਿੱਚ ਕੋਈ ਤਾਕਤਵਰ ਮੇਰੇ ਨਾਲੋਂ ਵੱਧ ਨਹੀਂ। ਤੇ ਜਦੋਂ ਬਾਪੂ ਮੋਢੇ ਤੋਂ ਹੱਥ ਚੱਕ ਲੈਂਦਾ ਤੇ ਮੈਨੂੰ ਲੱਗਦਾ ਕਿ ਸਭ ਤੋਂ ਕਮਜ਼ੋਰ ਮੈਂ ਆ, ਮੇਰੇ ਜਿੰਨਾ ਹੋਰ ਕਮਜ਼ੋਰ ਬੰਦਾ ਦੁਨੀਆ ਦੇ ਵਿੱਚ ਨਹੀਂ। ਅੱਜ ਬਾਪੂ ਦਾ ਸਨਮਾਨ ਹੈ।
ਬਾਈ ਜੀ, ਪਾਲੀ ਛੰਨਾ ਦੇ ਬਾਪੂ ਜੀ ਟਰੈਕਟਰ ਦੇ ਉੱਤੇ ਹੈ। ਜਿਹੜੇ ਜਿਹੜੇ ਆਪ ਆਪਣੇ ਮਾਂ-ਬਾਪ ਨੂੰ ਪਿਆਰ ਕਰਦੇ, ਤਾੜੀ ਲਾਓ ਜ਼ੋਰਦਾਰ। ਮੇਰੇ ਵੀਰੋ, ਬਾਪੂਆਂ ਨੇ ਸਨਮਾਨ ਖੇਡ Kabaddi ਵਿੱਚ ਮਿਲਿਆ ਹੈ। ਕੋਈ ਸਮਾਂ ਸੀਗਾ ਤੌਲੀਏ ਗਲਾਸ ਮਿਲਦੇ ਸੀਗੇ, ਵਾਟਰ ਕੂਲਰ ਮਿਲਦੇ ਸੀਗੇ। ਹੌਲੀ ਹੌਲੀ Kabaddi ਨੇ ਤਰੱਕੀ ਕੀਤੀ, ਸਾਈਕਲ ਮਿਲਣ ਲੱਗੇ, ਹੌਲੀ ਹੌਲੀ ਮੋਟਰਸਾਈਕਲ, ਹੌਲੀ ਹੌਲੀ ਬੁਲਟ, ਹੌਲੀ ਹੌਲੀ ਜਾਮੇ, ਹੌਲੀ ਹੌਲੀ ਹਾਰਲੇ, ਹੌਲੀ ਹੌਲੀ ਗੱਡੀਆਂ, ਹੌਲੀ ਹੌਲੀ ਟਰੈਕਟਰ। ਔਰ ਕਦੀ ਕਹਿੰਦੇ ਟਰਾਲਿਆਂ ਤੱਕ ਦੀ ਗੱਲ ਹੁੰਦੀ ਹੈ। ਕੋਈ ਖੇਡ ਪ੍ਰਮੋਟਰ ਕਿਸੇ ਖਿਡਾਰੀ ਨੂੰ ਕਦੀ ਟਰਾਲੇ ਦੇ ਐਲਾਨ ਕਰਾਉਂਦਾ ਹੈ, ਪਰ ਅੱਜ ਪਾਲੀ ਛੰਨਾ ਦੇ ਫਾਦਰ ਸਾਹਿਬ ਨੂੰ, ਮੇਰੇ ਵੀਰੋ, ਸਰਦਾਰ ਨਰੰਗ ਸਿੰਘ ਨੂੰ ਦਾਖੇ ਦੇ ਕੌਡੀ ਕੱਪ ਦੇ ਉੱਤੇ ਟਰੈਕਟਰ ਦੇ ਨਾਲ ਮਾਨਿਆ ਸਨਮਾਨਿਆ ਜਾ ਰਿਹਾ ਹੈ। ਨੰਗਲ ਅੰਬੀਆਂ ਦੇ ਸੰਦੀਪ ਨੂੰ ਵੀ ਚੇਤੇ ਕਰਦੇ ਹੈ। ਸ਼ਾਹਕੋਟ ਦੀ ਖੇਡ ਕਲੱਬ ਹੈ, ਜਿੱਥੋਂ ਜਿੱਥੋਂ ਦੀ ਟਰੈਕਟਰ ਲੰਘ ਰਿਹਾ ਹੈ, ਵੱਡਾ ਮੱਲ।
ਉਹ ਵੱਡਾ ਮੱਲ ਕਹਿੰਦੇ ਲੁੱਤਾ ਚਲਾ ਰਿਹਾ ਹੈ। ਅੱਜ ਕਹਿੰਦੇ ਲੁੱਤਾ ਆਪ ਟਰੈਕਟਰ ਚਲਾ ਰਿਹਾ ਹੈ। ਬਾਪੂ ਨਰੰਗ ਸਿੰਘ ਜੀ ਦਾ ਸਨਮਾਨ, ਦਿਲੋਂ ਦੁਆਵਾਂ ਨੇ। ਜਿੱਥੋਂ ਵੀ ਟਰੈਕਟਰ ਲੰਘਦਾ, ਉਹ ਵੱਡੇ ਬਾਈ ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ, ਤਾੜੀ ਰੁਕਣੀ ਨਹੀਂ ਚਾਹੀਦੀ ਜਿੱਥੋਂ ਜਿੱਥੋਂ ਦੀ ਟਰੈਕਟਰ ਲੰਘਦਾ। ਆਹ ਸਵਾਦ ਆਇਆ ਅੱਜ। ਤੇ ਕਈ ਪਤਾ ਕੀ ਕਹਿ ਦਿੰਦੇ, ਹਰ ਇੱਕ ਦੀ ਸੋਚ ਨਹੀਂ ਹੁੰਦੇ, ਉਹ ਕਈ ਆਪਣੇ ਮਾਂ-ਬਾਪ ਨੂੰ ਅੱਗੇ ਲੈ ਕੇ ਨਹੀਂ ਆਉਂਦੇ। ਪਤਾ ਨਹੀਂ ਸਾਨੂੰ ਕਿਹੜੀ ਗੱਲ ਦੀ ਸ਼ਰਮ ਹੁੰਦੀ ਹੈ, ਪਰ ਮੈਂ ਕਹਿੰਦਾ ਵੀ ਮਾਂ-ਬਾਪ ਨੂੰ ਅੱਗੇ ਰੱਖਿਆ ਕਰੋ। ਇੱਕ ਦਿਨ ਕਿਸੇ ਪ੍ਰੈਸ ਰਿਪੋਰਟਰ ਨੇ ਮੈਨੂੰ ਪੁੱਛ ਲਿਆ, ਕਹਿੰਦਾ ਅਮਰੀਕ ਬਾਪੂ ਬੇਬੇ ਤੇਰੇ ਨਾਲ ਰਹਿੰਦੇ ਆ? ਮੈਂ ਕਿਹਾ ਨਹੀਂ। ਕਹਿੰਦਾ ਫਿਰ ਕਿੱਥੇ ਰਹਿੰਦੇ ਆ? ਮੈਂ ਕਿਹਾ ਮੈਂ ਆਪਣੇ ਬਾਪੂ ਨਾਲ ਰਹਿਣਾ, ਬਾਪੂ ਮੇਰੇ ਨਾਲ ਨਹੀਂ, ਮੈਂ ਆਪਣੇ ਬਾਪੂ ਨਾਲ ਰਹਿਣਾ। ਸਾਡੇ ਕੋਲੇ ਕੀ ਹੈ? ਸਾਰਾ ਕੁਝ ਤੇ ਸਾਡੇ ਮਾਪਿਆਂ ਦਾ ਹੁੰਦਾ ਹੈ। ਉਹ ਮਾਪਿਆਂ ਨੂੰ ਅੱਗੇ ਰੱਖਿਆ ਕਰੋ। ਅੱਜ ਬਾਪੂ ਦਾ ਸਨਮਾਨ ਹੋਇਆ ਹੈ, ਦਿਲੋਂ ਧੰਨਵਾਦ ਹੈ। ਕਈ ਵੱਡੇ ਹੋ ਕੇ ਕਹਿੰਦੇ ਨੇ ਮਾਂ ਤੈਨੂੰ ਬੋਲਣਾ ਨਹੀਂ ਆਉਂਦਾ, ਤੂੰ ਘੱਟ ਬੋਲਿਆ ਕਰ। ਓਏ ਉਹ ਮਾਂ ਹੀ ਹੈ ਕਮਲੀ, ਜਦੋਂ ਤੁਸੀਂ ਤੋਤਲੀ ਜ਼ਬਾਨ ਦੇ ਵਿੱਚੋਂ ਪਹਿਲੀ ਵਾਰੀ ਮਾਂ ਕਹਿੰਦੇ ਹੋ ਨਾ, ਤੇ ਮਾਂ ਨੂੰ ਪੁੱਛ ਕੇ ਦੇਖੋ ਉਹਨੂੰ ਕਿੰਨੀ ਖੁਸ਼ੀ ਹੁੰਦੀ ਹੈ। ਤੇ ਅਸੀਂ ਚਾਰ ਅੱਖਰ ਪੜ੍ਹ ਜਾਂਦੇ ਆ, ਵੱਡੇ ਹੋ ਜਾਂਦੇ ਆ ਤੇ ਮੱਤਾਂ ਦਿੰਦੇ, ਮਾਂ ਤੈਨੂੰ ਤੇ ਬੋਲਣਾ ਹੀ ਨਹੀਂ ਆਉਂਦਾ। ਪਰ ਜੋ ਮਾਪਿਆਂ ਨੇ ਕਰਤਾ ਉਹ ਮਾਪਿਆਂ ਨੇ ਕਰ ਦਿੱਤਾ। ਇੱਕ ਮੈਂ ਗੱਲ ਕਹਿੰਦਾ ਨਾ, ਗੁਰੂ ਘਰ ਜਾ ਕੇ ਕੁਝ ਨਾ ਮੰਗਿਆ ਕਰੋ। ਅਸੀਂ।